ਉਹ ਇਹ ਅਫਸਰ ਲੱਗੇ ਹੋਏ ਨੇ, ਇਹ ਕੀ ਹੈ? ਕੀ ਕੌਣ ਹੈ? ਪੰਜਾਬ ਸਾਡਾ, ਰਾਜ ਸਾਡਾ।
सर, हाँ, खड़े हो जाओ, साथ में हो, साथ में हो, खड़े हो जाओ। हम लोग खड़े हैं, आप लोग भी खड़े रहो।
ਤੁਸੀਂ
ਭਾਈ, ਬੱਚੇ ਲੈ ਕੇ ਸਕੂਲ ਤੇ ਲੇਟ ਹੁੰਦੇ ਬੱਚੇ ਭਾਈ। ਹਾਂਜੀ ਭਾਈ, ਹੋਰ ਯਾਰ।
ਮੈਂ ਕੈਂਸਰ ਦਾ ਮਰੀਜ਼ ਹਾਂ, ਚਲੋ ਮੇਰੀ ਗੱਡੀ 'ਚ, ਮੈਂ ਫੋਰਟਿਸ ਹਸਪਤਾਲ ਜਾਣਾ। ਇਹ ਧਰਨਾ ਲਾਈ ਖੜੇ ਨੇ ਯਾਰ, ਜੇ ਮਰ ਗਏ ਬੰਦੇ ਜ਼ਿੰਮੇਵਾਰ ਨੇ?
ਹੋ ਗਿਆ ਟ੍ਰੈਫਿਕ 'ਚ ਫਸੇ ਨੂੰ ਸਾਨੂੰ। ਸਾਡੀ ਫੈਮਿਲੀ ਨਾਲ, ਬਜ਼ੁਰਗ ਬੰਦਾ ਨਾਲ ਹੈ, ਬਾਪੂ ਨਾਲ ਹੈ, ਇੰਨੇ ਪਰੇਸ਼ਾਨ ਹੋਏ ਪਏ ਨਾ ਡੇਢ ਘੰਟੇ ਦੇ।
ਐਂਬੂਲੈਂਸ ਜਾਮ ਦੇ ਵਿੱਚ ਫਸੀ ਹੋਈ ਹੈ ਔਰ ਬਾਰੀ ਦਾ ਇੰਤਜ਼ਾਰ ਕਰ ਰਹੇ ਹੈ ਕਿ ਹੂਟਰ ਦਿੱਤਾ ਜਾ ਰਿਹਾ ਐਂਬੂਲੈਂਸ ਦਾ, ਕਿ ਐਂਬੂਲੈਂਸ ਨੂੰ ਜਿਹੜਾ ਹੈ ਨਿਕਲਣ ਦਿੱਤਾ ਜਾਵੇ। ਇਸ ਤੋਂ ਬਾਅਦ ਹੁਣ ਪੁਲਿਸ ਐਂਬੂਲੈਂਸ ਨੂੰ ਕਢਾਉਂਦੀ ਹੋਈ ਨਜ਼ਰ ਆ ਰਹੀ ਹੈ।
ਇਹ ਜਵਾਬ ਦੱਸੋ, ਜਵਾਬ ਕਿਸੇ ਨੇ ਨਹੀਂ ਦੇਣਾ। ਮੰਗਾਂ ਤੇ ਸਾਰੇ ਚੱਕ ਕੇ ਬਹਿ ਜਾਂਦੇ ਨੇ, ਮੂੰਹ ਚੱਕ ਕੇ ਰੇੜ ਲਾਤਾ।
ਵੀਰੇ ਯਾਰ, ਕੁਛ ਨਹੀਂ ਕਹਿ ਸਕਦੇ ਅਸੀਂ।
ਕੁਝ ਨਹੀਂ ਕਹਿ ਸਕਦੇ?
ਨਾ ਨਾ ਯਾਰ, ਕੀ ਹੁਣ ਲੋਕ ਵੀ ਪਰੇਸ਼ਾਨ ਹੁੰਦੇ ਨੇ ਯਾਰ। ਜਗ੍ਹਾ ਜਗ੍ਹਾ ਧਰਨਾ ਲਾਉਣਾ ਵੀ ਨਹੀਂ ਠੀਕ।
Ludhiana Live 'ਚ ਸਵਾਗਤ ਹੈ, ਮੈਂ ਕਮਲ ਕਪੂਰ। ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਟ੍ਰੇਡ ਯੂਨੀਅਨਸ ਨੇ, ਮੁਲਾਜ਼ਮ ਕਰਮਚਾਰੀ ਨੇ, ਸਾਰਿਆਂ ਨੇ ਹੜਤਾਲ ਦੀ ਕਾਲ ਦਿੱਤੀ ਹੈ। ਕਾਰਾਂ ਗੱਡੀਆਂ ਦੇ ਨਾਲ ਬੰਦ, ਜਾਮ, ਰਸਤੇ ਜਾਮ ਹੁੰਦੇ ਹੋਏ ਦੇਖੇ ਹੋਣਗੇ। ਅੱਜ ਚੌਂਕਾਂ ਦੇ ਵਿੱਚ ਸਾਈਕਲ ਲਗਾ ਕੇ ਰਸਤੇ ਰੋਕੇ ਗਏ ਨੇ, ਚੌਂਕ ਜਾਮ ਕੀਤੇ ਗਏ ਨੇ। ਇਸ ਵਕਤ ਸੀਟੀਯੂ ਵੱਲੋਂ ਜਮਾਲਪੁਰ ਚੌਂਕ ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤਾ ਗਿਆ ਹੈ। ਮੁੱਦਾ ਹੈ ਕਿ ਟ੍ਰੇਡ ਯੂਨੀਅਨਸ ਔਰ EMPLOYEES unions ਦੇ ਨਾਲ ਕਿਸਾਨ ਜਥੇਬੰਦੀਆਂ, ਪੀਐਸਪੀਸੀਐਲ ਕਰਮਚਾਰੀਆਂ ਵੱਲੋਂ ਵੀ ਬੰਦ ਦੀ ਕਾਲ ਦਿੱਤੀ ਗਈ ਹੈ। ਕਾਲ ਹੈ ਇੱਕ ਤਾਂ ਜਿਹੜੀ ਟ੍ਰੇਡ ਡੀਲ ਕੀਤੀ ਗਈ ਹੈ ਉਸ ਦੇ ਖਿਲਾਫ ਇਹ ਧਰਨਾ ਹੈ। ਦੂਸਰਾ, EMPLOYEES ਦੀਆਂ ਪੈਨਸ਼ਨਸ ਨੂੰ ਲੈ ਕੇ ਮੰਗਾਂ ਨੇ, ਉਹਨਾਂ ਨੂੰ ਲੈ ਕੇ ਵੀ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਦੱਸ ਦਈਏ ਕਿ ਜਿੰਨੀ ਵੀ ਮਜ਼ਦੂਰ ਯੂਨੀਅਨ ਨੇ, ਕਿਸਾਨ ਜਥੇਬੰਦੀਆਂ ਨੇ, ਪੀਐਸਪੀਸੀਐਲ ਨੇ ਜਾਂ ਫਿਰ ਬੈਂਕ ਕਰਮਚਾਰੀ ਨੇ, ਸਾਰਿਆਂ ਨੇ ਇਸ ਹੜਤਾਲ ਨੂੰ ਸਮਰਥਨ ਦਿੱਤਾ। ਹਾਲਾਂਕਿ ਬਾਜ਼ਾਰਾਂ ਦੇ ਵਿੱਚ ਮਿਲਾ ਜੁਲਿਆ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ, ਪਰ ਸਾਰੇ ਚੌਂਕ ਅੱਜ ਜਾਮ ਦਿਖਾਈ ਦੇ ਰਹੇ ਨੇ। ਜਿੰਨੇ ਵੀ ਮਜ਼ਦੂਰ ਨੇ ਜਾਂ ਲੇਬਰ ਨੇ, ਕਰਮਚਾਰੀ ਨੇ, ਸਾਰੇ ਅੱਜ ਕੇਂਦਰ ਸਰਕਾਰ ਦੇ ਖਿਲਾਫ ਹੜਤਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਟ੍ਰੇਡ ਯੂਨੀਅਨਸ ਵੱਲੋਂ ਦਿੱਤੀ ਗਈ ਬੰਦ ਦੀ ਕਾਲ ਦੇ ਨਾਲ ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ, ਮਿੰਨਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਰਸਤਾ ਦੇ ਦਿੱਤਾ ਜਾਵੇ, ਜਾਣ ਦੀ ਇਜਾਜ਼ਤ ਦੇ ਦਿੱਤੀ ਜਾਵੇ ਕਿ ਥੋੜਾ ਜਿਹਾ ਸਫ਼ਰ ਜਿਹੜਾ ਹੈ ਉਹ ਤੈਅ ਕਰਨਾ ਹੈ। ਇੱਥੇ ਜਿਹੜੇ ਸਾਈਕਲ ਲਗਾ ਕੇ ਰਸਤੇ ਬੰਦ ਕੀਤੇ ਗਏ ਹੈ, ਲੋਕ ਪਰੇਸ਼ਾਨ ਹੋ ਰਹੇ ਹੈ ਕਿ ਉਹਨਾਂ ਨੇ ਨਜ਼ਦੀਕ ਹੀ ਜਾਣਾ ਹੈ, ਇਸ ਕਰਕੇ ਜਾਣ ਦੇ ਦਿੱਤਾ ਜਾਵੇ। ਕਿੱਥੇ ਕੀ ਜਾਣਾ ਹੈ ਤੁਸੀਂ?
कहाँ पर जाना?
मुझे यही जाना, खाना ठंडा हो रहा है, खाना लेने आया था। हाँ।
खाना देने जा रहे हो?
जी।
तो कब से खड़े हो यहाँ पर जाम में?
मैं हो गए 5 मिनट।
तो निकल नहीं दिया जा रहा?
जी, निकालना जाना है अभी।
निकलने दे रहे हैं कि नहीं?
नहीं।
क्या बोल रहे हैं?
ना भी नहीं जाना उन्हें।
तो खाना अभी कहाँ देने जाना है, कितनी दूर देने जाना है?
यही 5 मिनट का रास्ता है।
ਇੱਥੇ ਧੱਕਾ ਮੁੱਕੀ ਕਰਦੇ ਨਜ਼ਰ ਆ ਰਹੇ ਹੈ। ਕੀ ਹੋਇਆ ਵੀਰੇ ਜੀ?
ਹੈ
ਰੋਕਿਆ ਹੋਇਆ ਇਹਨਾਂ ਨੇ, ਹਾਲੇ ਬੰਦ ਕੀਤਾ ਹੋਇਆ।
ਉਹ ਇਹ ਅਫਸਰ ਲੱਗੇ ਹੋਏ ਨੇ, ਇਹ ਕੀ ਕੀ ਹੈ, ਕੀ ਕੌਣ ਹੈ? ਪੰਜਾਬ ਸਾਡਾ, ਰਾਜ ਸਾਡਾ, ਕਿਆ ਹੈ?
ਉਹ ਨਹੀਂ ਯਾਰ,
खड़े हो जाओ, खड़े हो जाओ, साथ में हो, साथ, हाँ खड़े हो जाओ, साथ में हो, साथ में हो, खड़े हो जाओ। हम लोग खड़े हैं, आप लोग भी खड़े रहो बस।
ਸਾਡੇ ਘਰ ਜਾ ਕੇ ਸਾਨੂੰ ਕਰੂੰਗੇ,
ਖੜ ਜਾ 2 ਮਿੰਟ ਖੜ ਜਾ ਤੂੰ।
ਇੱਥੇ ਜਾਮ ਲੱਗਿਆ ਹੋਇਆ ਹੈ। ਜਾਮ ਇਹਨਾਂ ਨੇ, ਮਜ਼ਦੂਰ ਯੂਨੀਅਨਾਂ ਨੇ ਜਾਮ ਕੀਤਾ ਹੋਇਆ ਹੈ ਕੁਝ ਮੰਗਾਂ ਨੂੰ ਲੈ ਕੇ।
ਉਹ ਬਾਬੇ ਗੱਲ ਮੇਰੀ ਸੁਣ ਇੱਧਰ।
ਸਾਡੇ ਘਰ ਜਾ ਕੇ ਅਸੀਂ ਕਿਸੇ ਨੂੰ ਕਬਜ਼ਾ ਨਹੀਂ ਕਰਨ ਦਿੰਦੇ। ਇਹ ਪੰਜਾਬ ਸਾਡਾ, ਇਹ ਕੌਣ ਹੈ?
ਇੱਥੇ ਫੈਕਟਰੀਆਂ 'ਚ ਕੰਮ ਕਰਨ ਵਾਲੇ ਲੋਕ ਨੇ। ਤੁਸੀਂ
ਕਰਾਈ ਨਾ ਭਾਈ, ਬੱਚੇ ਲੈ ਕੇ ਸਕੂਲ ਤੇ ਫਿਰ ਲੇਟ ਹੋ ਭਾਈ।
ਸਕੂਲ ਦੇ ਬੱਚੇ ਲੈਣ ਜਾ ਰਹੇ ਹੋ?
ਹਾਂਜੀ ਭਾਈ, ਹੋਰ ਯਾਰ।
ਕਿਸੇ ਨੇ ਸਕੂਲ ਦੇ ਬੱਚੇ ਲੈਣ ਜਾਣਾ ਹੈ, ਕਿਸੇ ਨੇ ਜਿਹੜਾ।
ਗੱਲ ਪਤਾ ਕੀ ਆ, ਚੱਲ ਇਹਨਾਂ ਨੇ ਪ੍ਰੋਟੈਸਟ ਕਰਦੇ ਆ, ਆਪਾਂ ਇਹਨਾਂ ਦੇ ਨਾਲ ਆ, ਕੋਈ ਗੱਲ ਜਿੱਥੇ ਇਹਨਾਂ ਦਾ ਧੱਕਾ ਹੋਊ ਅਸੀਂ ਤੇ ਇਹਨਾਂ ਦੇ ਨਾਲ ਆ, ਠੀਕ ਆ। ਪਰ ਉਹ ਰੋਡ ਬੰਦ ਕਰਤਾ, ਇਹਦਾ ਕੋਈ ਉਹ ਨਹੀਂ ਹੈਗਾ ਨਾ ਰੋਡ ਕੋਈ। ਹੁਣ ਸਾਡਾ, ਮੈਂ ਕੈਂਸਰ ਦਾ ਮਰੀਜ਼ ਆ, ਮੈਂ ਫੋਰਟਿਸ ਹਸਪਤਾਲ ਜਾਣਾ ਵਾ, ਠੀਕ ਆ। ਇਹ ਲੰਘਣ ਨਹੀਂ ਦਿੰਦੇ ਇੱਥੇ। ਜੇ ਕੋਈ ਗੱਲਬਾਤ ਹੋ ਗਈ ਤਾਂ ਇਹ ਜ਼ਿੰਮੇਵਾਰ ਨੇ ਬੰਦੇ ਯਾਰ, ਹੈਂ ਜ਼ਿੰਮੇਵਾਰ ਨੇ।
ਅੱਛਾ, ਕਈ ਲੋਕ ਕਹਿ ਰਹੇ ਸਕੂਲ ਤੋਂ ਛੁੱਟੀ ਹੋ ਜਾਣੀ ਹੈ, ਸਕੂਲੋਂ ਬੱਚੇ ਲੈ ਕੇ ਜਾਣੇ ਆ, ਉਡੀਕ ਕਰਦੇ ਹੋਣਗੇ।
ਉਹ ਬਾਬੇ ਬੱਚੇ ਲੈ ਕੇ ਆਉਣੀ ਨਹੀਂ ਯਾਰ, ਅਗਲੇ ਨੇ ਜਵਾਕ ਆ ਤੇ ਕੁੱਤੇ ਪਾੜ ਦੇਣੀ, ਕੋਈ ਚੱਕ ਕੇ ਲੈ ਜਾਊਗਾ ਦੱਸ।
ਬਿਲਕੁਲ, ਲੋਕ ਧੱਕਾ ਕਰਦੇ ਹੋਏ ਨਜ਼ਰ ਆ ਰਹੇ ਹੈ ਕਿ ਉਹਨਾਂ ਨੂੰ ਨਿਕਲਣ ਦਿੱਤਾ ਜਾਵੇ। ਔਰ ਇਸ ਧਰਨੇ ਕਰਕੇ ਤੁਸੀਂ ਇਹ ਦੇਖ ਸਕਦੇ ਹੋ ਕਿੰਨੀ ਲੰਬੀ ਟ੍ਰੈਫਿਕ ਜਾਮ ਹੋ ਚੁੱਕੀ ਹੈ ਔਰ ਲੋਕਾਂ ਨੇ ਕੰਮਾਂ ਤੇ ਵੀ ਜਾਣਾ ਹੈ ਔਰ ਸਕੂਲੋਂ ਜਿਹੜੇ ਬੱਚਿਆਂ ਨੂੰ ਵੀ ਲੈਣ ਜਾਣਾ ਹੋਏਗਾ।
ਇਹ ਨਾ ਗੱਲ ਪਤਾ ਕੀ ਆ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਨਾਲ ਆ ਜੇ ਇਹਨਾਂ ਨਾਲ ਕੋਈ ਧੱਕਾ ਕਰਦਾ, ਠੀਕ ਆ। ਇਹ ਹੁਣ ਇਹ
ਜਿਹੜਾ ਲੋੜਵੰਦ ਹੈ, ਜਿਹਨਾਂ ਜ਼ਰੂਰਤ ਹੈ, ਉਹ ਨਿਕਲਣ ਦੇਣਾ ਚਾਹੀਦਾ।
ਉਹ ਜਿਹੜੇ ਬੰਦੇ ਹੁਣ ਵੀਰੇ ਮੈਂ ਕੈਂਸਰ ਦਾ ਮਰੀਜ਼ ਆ, ਚਲੋ ਮੇਰੀ ਗੱਡੀ 'ਚ ਮੈਂ ਫੋਰਟਿਸ ਹਸਪਤਾਲ ਜਾਣਾ, ਇਹ ਧਰਨਾ ਲਈ ਖੜੇ ਨੇ ਯਾਰ, ਜੇ ਮਰ ਗਏ ਬੰਦੇ ਜ਼ਿੰਮੇਵਾਰ ਨੇ।
ਬਿਲਕੁਲ, ਔਰ ਇੱਥੇ ਤੁਹਾਨੂੰ
ਸਾਡੇ ਪੰਜਾਬੀ ਬੰਦੇ ਨੇ ਗੱਡੀਆਂ ਦੇ ਵਿੱਚੇ ਬੈਠੇ ਨੇ, ਬਾਹਰ ਉਤਰ ਕੇ ਕੋਈ ਗੱਲ ਤਾਂ ਕਰੇ ਯਾਰ ਕਿ ਉਰੇ ਉਹ ਗੱਡੀਆਂ ਦੇ ਵਿੱਚ ਬੈਠੇ ਨੇ ਆਰਾਮ ਨਾਲ।
ਇੱਥੇ ਕਈ ਬੱਸਾਂ ਵਾਲੇ ਵੀ ਜਿਹੜੇ ਨੇ ਜਾਮ ਦੇ ਵਿੱਚ ਫਸੇ ਹੋਏ ਨੇ, ਵੇਟ ਕਰ ਰਹੇ ਨੇ ਕਿ ਕਦੋਂ ਧਰਨਾ ਪ੍ਰਦਰਸ਼ਨ ਚੱਕਿਆ ਜਾਏਗਾ ਤੇ ਰਸਤਾ ਮਿਲੇਗਾ ਜਾਣ ਲਈ। ਤੁਸੀਂ ਇਹ ਦੇਖ ਸਕਦੇ ਹੋ ਬੱਸ ਟਰੱਕ ਸਾਰੇ ਜਿਹੜੇ ਨੇ ਉਹ ਰਸਤਾ ਲੱਭਦੇ ਹੋਏ ਨਜ਼ਰ ਆ ਰਹੇ ਨੇ ਕਿ ਕਿੱਥੇ ਜਾਣਾ ਹੈ। ਆਹ ਸਕੂਲ ਦੀ ਇੱਕ ਵੈਨ ਹੈ, ਬੱਚਿਆਂ ਨੂੰ ਲੈਣ ਲਈ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ ਵੀ। ਵੀਰੇ ਜੀ, ਸਕੂਲੋਂ ਬੱਚੇ ਲੈਣ ਜਾਣਾ ਹੈ?
ਹਾਂਜੀ।
ਸਕੂਲੋਂ ਬੱਚੇ ਲੈਣ ਜਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਕੋਈ ਰਸਤਾ ਲੱਭ ਰਿਹਾ ਜਾਣ ਲਈ?
ਨਹੀਂ ਭਾਜੀ।
ਫਿਰ ਬੱਚੇ ਅੱਜ ਕਿੱਦਾਂ ਲੈ ਕੇ ਆਓਗੇ?
ਦੇਖੋ ਹੁਣ ਕੀ ਬਣਦਾ।
ਕਿਸੇ ਨੇ ਸਕੂਲ ਤੋਂ ਬੱਚੇ ਲੈ ਕੇ ਆਣੇ ਹੈ ਔਰ ਕੋਈ ਰਾਹ ਲੱਭਦਾ ਹੋਇਆ ਨਜ਼ਰ ਆ ਰਿਹਾ। ਇਹ ਇੰਡੀਅਨ ਆਇਲ ਦੀ ਇੱਕ ਗੱਡੀ ਹੈ। ਵੀਰੇ ਜੀ, ਪੈਟਰੋਲ ਪੰਪ ਤੇ ਜਾ ਰਹੇ ਹੋ?
ਹਾਂਜੀ, ਪੈਟਰੋਲ ਪੰਪ 'ਤੇ ਆ ਰਹੇ ਹਾਂ ਜੀ।
ਕਿੰਨਾ ਕੁ ਜਾਮ ਲੱਗਿਆ ਹੋਇਆ?
ਬਹੁਤ ਜਾਮ ਲੱਗਾ ਹੋਇਆ ਸਰ।
ਕੋਈ ਦਿੱਕਤ?
ਪਰੇਸ਼ਾਨੀ ਤਾਂ ਹੋ ਰਹੀ ਹੈ, ਜਾਮ ਲੱਗਿਆ, ਟ੍ਰੈਫਿਕ 'ਚ ਫਸੇ ਹੋਏ ਹਾਂ। ਟਾਈਮ ਸਿਰ ਪਹੁੰਚਣਾ, ਸਮੇਂ ਸਿਰ।
ਸਮੇਂ ਤੇ ਪਹੁੰਚਣਾ ਜ਼ਰੂਰੀ ਹੈ, ਪਰ ਇੱਧਰ ਤੁਸੀਂ ਦੇਖ ਸਕਦੇ ਹੋ ਬੱਸਾਂ ਜਿਹੜੀਆਂ ਨੇ ਉਹ ਵੀ ਜਾਮ ਦੇ ਵਿੱਚ ਫਸ ਚੁੱਕੀਆਂ ਨੇ। ਰਸਤਾ ਕਿਤੇ ਵੀ ਲੱਭਦਾ ਹੋਇਆ ਨਜ਼ਰ ਨਹੀਂ ਆ ਰਿਹਾ। ਬੱਸਾਂ ਸਟਾਰਟ ਨੇ, ਲੋਕ ਆਪਣੇ ਘਰ ਨੂੰ ਜਾਣ ਲਈ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਹੈ। ਵੀਰਾ ਜੀ, ਮੈਂ ਕਿਹਾ ਧਰਨਾ ਲਾਤਾ ਹੋਇਆ ਯੂਨੀਅਨਸ ਨੇ, ਮੰਗਾਂ ਨੇ, ਤੁਹਾਡੇ ਵੱਲੋਂ ਵੀ ਵੈਸੇ ਬੱਸਾਂ ਵਾਲੇ ਵੀ ਲਾਉਂਦੇ ਆ, ਅੱਜ ਕਿੰਨੀ ਕੁ ਦਿੱਕਤ ਹੈ?
ਪਤਾ ਨਹੀਂ ਵੀ ਕੀ ਦਿੱਕਤ ਹੁਣ, ਜਾਮ ਲੱਗਿਆ, ਧਰਨਾ ਲਾਇਆ ਵਾ।
ਸਵਾਰੀਆਂ ਪਰੇਸ਼ਾਨ ਹੋ ਰਹੀਆਂ?
ਸਾਰੇ ਪਰੇਸ਼ਾਨ ਹੋਏ ਪਬਲਿਕ, ਸਵਾਰੀਆਂ ਬੈਠੇ ਬੱਸ 'ਚ ਪਰੇਸ਼ਾਨ ਹੋ ਰਹੀਆਂ।
ਔਰ ਜਿਹੜੀਆਂ ਸਵਾਰੀਆਂ ਨੇ, ਧਰਨੇ ਕਾਰਨ ਪਰੇਸ਼ਾਨੀ ਹੋ ਰਹੀ ਹੈ ਜੀ?
ਹਾਂਜੀ, ਬਹੁਤ ਪਰੇਸ਼ਾਨ ਕੀਤਾ ਇਹਨਾਂ ਨੂੰ। ਕਿਉਂ ਧਰਨਾ ਪਲੀਜ਼ ਹਟਾ ਦਿਓ। ਮਤਲਬ ਕਿ ਕੋਈ ਸਰਕਾਰੀ ਕੰਮਾਂ ਵਾਸਤੇ ਜਾਣ ਤੇ, ਕੋਈ ਕਿਸੇ ਵਾਸਤੇ ਜਾਣ ਤੇ ਸਾਨੂੰ ਪ੍ਰੋਬਲਮ ਹੁੰਦੀ ਹੈ। ਪਲੀਜ਼ ਉਹਨਾਂ ਨੂੰ ਕਹੋ ਬੰਦ ਕਰ ਦਿਓ ਸਾਰਾ ਕੁਛ ਇਹ।
ਬਿਲਕੁਲ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਕਿਸੇ ਨੇ ਘਰੇ ਜਾਣਾ ਹੈ। ਵੀਰੇ, ਧਰਨੇ ਕਰਕੇ ਦਿੱਕਤ ਹੋ ਰਹੀ ਹੈ, ਲੇਟ ਹੋ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਅਸੀਂ ਕੰਮ ਤੇ ਜਾਣਾ, ਬਹੁਤ ਲੇਟ ਹੋ ਰਹੇ ਹਾਂ ਜੀ।
ਅੱਛਾ, ਆਫਿਸ ਲਈ ਵੀ ਹਾਂ, ਜਿਹਨਾਂ ਡਿਊਟੀਆਂ ਤੇ ਜਾਣਾ ਹੈ।
ਹਾਂਜੀ ਹਾਂਜੀ।
ਬਿਲਕੁਲ, ਜਿਨ੍ਹਾਂ ਨੇ ਕੰਮਾਂ ਤੇ ਜਾਣਾ ਹੈ, ਉਹਨਾਂ ਲਈ ਵੀ ਖਾਸੀ ਪਰੇਸ਼ਾਨੀ ਹੋ ਰਹੀ ਹੈ ਔਰ ਜਿੱਥੇ ਸਮਾਨ ਪਹੁੰਚਾਉਣਾ ਹੈ ਉਹ ਵੀ ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਾਰਨ ਹੈ ਕਿ ਕਿਸੇ ਨੂੰ ਵੀ ਜਾਣ ਲਈ ਰਸਤਾ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਖੜਾ ਲਾ ਲੈਣ ਕੇ ਗੱਡੀ ਲੰਘਣ ਨਹੀਂ ਦੇਣੀ ਗਾਹਾਂ, ਧਰਨਾ ਲਾਇਆ ਉਹਨਾਂ ਦਾ ਆਪਣੇ ਬੰਦੇ ਤੁਸੀਂ ਵਿੱਚ ਬਹਿ ਜਾਓ, ਤੁਹਾਡਾ ਉਤਰਨ ਦਾ ਫਰਜ਼ ਬਣਦਾ।
ਧਰਨਾ ਲੱਗਿਆ ਹੋਇਆ ਹੈ ਔਰ ਜਿਹੜੇ ਲੋਕ ਕੰਮ ਤੇ ਜਾਣ ਲਈ ਨਿਕਲੇ ਹੋਏ ਹੈ, ਇਸ ਵਕਤ ਇੰਤਜ਼ਾਰ ਕਰ ਰਹੇ ਹੈ ਕਿ ਧਰਨਾ ਕਦੋਂ ਖੁੱਲੇਗਾ ਤੇ ਕਦੋਂ। ਕਿੰਨੀ ਕੁ ਦਿੱਕਤ ਹੋ ਰਹੀ ਹੈ, ਕਦੇ ਲਾਈਨ 'ਚ ਲੱਗੇ ਹੋਏ ਹੋ?
ਭਾਈ, ਦਿੱਕਤ ਬਹੁਤ ਆਈ, ਪ੍ਰਾਈਵੇਟ ਕੰਮ ਤੇ ਜਾਣਾ ਲੋਕਾਂ ਨੇ, ਬਹੁਤ ਫਸੇ ਹੋਏ ਨੇ ਲੋਕ।
ਦਿੱਕਤ ਆ ਰਹੀ ਹੈ?
ਬਿਲਕੁਲ ਭਾਈ, ਬਹੁਤ ਦਿੱਕਤ ਹੈਗੀ ਹੈ ਜੀ। ਅਸੀਂ ਤਾਂ ਖੁਦ ਪੱਤਰਕਾਰ ਹਾਂ ਮੈਂ।
ਹਾਂ, ਅੱਛਾ, ਜਿਹੜਾ ਸਮਰਥਨ ਦਿੰਦੇ, ਕਹਿੰਦੇ ਲੋਕ ਸਮਰਥਨ ਦੇ ਰਹੇ ਆ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਲੈ ਕੇ ਲੋਕ ਪਰੇਸ਼ਾਨ ਹੋ ਰਹੇ ਆ।
ਸਾਨੂੰ ਵੀ ਸਰ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਕੀ ਡਿਮਾਂਡ ਆ ਇਹਨਾਂ ਦੀ, ਕੀ ਚਾਹੁੰਦੇ ਆ ਇਹ। ਅਸੀਂ ਤਾਂ ਨਜਾਇਜ਼ ਹੀ ਸਾਰੇ ਫਸੇ ਹੋਏ ਆ, ਜਿੰਨੇ ਵੀ ਹੈਗੀ ਹੈ, ਜਿੰਨੇ ਵੀ ਲੋਕ ਫਸੇ ਹੋਏ ਨੇ ਆਮ ਪਬਲਿਕ।
ਬਿਲਕੁਲ, ਅੱਧੇ ਲੋਕਾਂ ਨੂੰ ਤਾਂ ਜਾਣਕਾਰੀ ਨਹੀਂ ਹੈ ਕਿ ਇਹਨਾਂ ਦੀਆਂ ਮੰਗਾਂ ਕੀ ਨੇ, ਉਹ ਉਸੇ ਤਰ੍ਹਾਂ ਫਸੇ ਹੋਏ ਆ। ਸਮਾਨ ਲੈ ਕੇ ਚੱਲੇ ਹੋ ਵੀਰੇ ਜੀ?
ਹਾਂਜੀ ਹਾਂਜੀ।
ਕਿੱਥੇ ਪਹੁੰਚਾਉਣਾ ਹੈ ਇਹ?
ਇਹ ਨਾਲ ਹੀ ਆ ਸਾਹਮਣੇ ਅੱਗੇ।
ਅੱਛਾ, 1 ਕਿਲੋਮੀਟਰ ਤੱਕ ਜਾਣਾ ਹੈ, ਲੇਕਿਨ ਜਾਮ 'ਚ ਕਿੰਨੀ ਦੇਰ ਹੋ ਗਈ ਫਸਿਆਂ ਨੂੰ?
ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ। ਹੋਰ।
ਵੇਟ ਕਰ ਰਹੇ, ਫੋਨ ਆਉਂਦੇ ਹੋਣਗੇ ਵੀ ਸਮਾਨ ਲਿਆਓ ਛੇਤੀ।
ਹਾਂਜੀ ਹਾਂਜੀ, ਉਹੀ ਆ।
ਦੱਸਿਆ ਕਿ ਜਾਮ ਲੱਗਿਆ, ਧਰਨਾ ਲੱਗਿਆ?
ਹਾਂਜੀ ਹਾਂਜੀ।
ਧਰਨਾ ਲੱਗਿਆ ਹੋਇਆ ਹੈ ਇੱਧਰ, ਕਈ ਲੋਕ ਪਰੇਸ਼ਾਨ ਹੋ ਰਹੇ ਨੇ, ਇੰਤਜ਼ਾਰ ਕਰ ਰਹੇ ਹੈ ਕਿ ਧਰਨਾ ਚੱਕਿਆ ਜਾਵੇ ਤਾਂ ਸ਼ਾਇਦ ਬਾਰੀ ਆ ਜਾਵੇ ਇਹਨਾਂ ਦੀ। ਔਰ ਕਈਆਂ ਨੇ ਤਾਂ ਜ਼ਰੂਰੀ ਜਿਹੜਾ ਕੰਮ ਤੇ ਜਾਣਾ ਹੋਏਗਾ, ਸਫ਼ਰ ਕਰਨਾ ਹੋਏਗਾ, ਪਰ ਇੱਥੇ ਕਈ ਲੋਕ ਜਿਹੜੇ ਨੇ ਆਪਣੀ ਬਾਰੀ ਦਾ ਇੰਤਜ਼ਾਰ ਵੀ ਕਰ ਰਹੇ ਹੈ।
ਮਾਤਾ ਵਿੱਚ ਬਿਮਾਰ ਆ, ਗੱਡੀ ਲੰਘਣ ਨਹੀਂ ਦਿੰਦੇ, ਫੋਰਟਿਸ ਹਸਪਤਾਲ ਜਾਣਾ ਸੀ।
ਇੱਥੇ ਇੱਕ ਪੇਸ਼ੈਂਟ ਵੀ ਨੇ। ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਅਸੀਂ ਚੰਡੀਗੜ੍ਹ ਜਾਣਾ ਹੈ। ਚੰਡੀਗੜ੍ਹ ਜਾਣਾ ਜੀ। ਹਾਂਜੀ।
ਹਸਪੀਟਲ ਜਾਣਾ ਹੈ?
ਹਾਂਜੀ।
ਬਿਮਾਰ ਹੋ ਤੁਸੀਂ?
ਹਾਂਜੀ।
ਥੋੜਾ ਜਿਹਾ ਕਹਿ ਕੇ ਦੇਖ ਲਓ ਕਿ ਅਸੀਂ ਬਿਮਾਰ ਹੈਗੇ, ਨਿਕਲ ਲੈਣ ਦਿਓ।
ਮੰਨਦੇ ਨਹੀਂ ਵੀਰੇ।
ਮੰਨਦੇ ਨਹੀਂ ਉਹ ਕਹਿੰਦੇ।
ਕਿਹੜੇ ਹਸਪੀਟਲ ਜਾਣਾ ਤੁਸੀਂ?
ਫੋਰਟਿਸ ਜਾਣਾ ਵੀਰੇ।
ਚੰਡੀਗੜ੍ਹ ਪੋਸਟ 'ਚ। ਹਾਂਜੀ।
ਤੇ ਇੱਥੇ ਕਈ ਜਿਹੜੇ ਬਿਮਾਰ ਨੇ, ਇੰਤਜ਼ਾਰ ਕਰ ਰਹੇ ਨੇ ਕਿ ਬਾਰੀ ਕਦੋਂ ਤੱਕ ਉਹਨਾਂ ਦੀ ਆਏਗੀ, ਔਰ ਕਈਆਂ ਨੇ ਆਪਣੇ ਸਫ਼ਰ ਤੇ ਨਿਕਲਣਾ ਹੈ, ਸ਼ਹਿਰ ਤੋਂ ਬਾਹਰ ਜਾਣਾ ਹੈ, ਉਹ ਵੀ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਹੈ। ਵੀਰੇ ਜੀ, ਸ਼ਹਿਰ ਤੋਂ ਬਾਹਰ ਜਾ ਰਹੇ ਹੋ? ਸ਼ਹਿਰ ਤੋਂ ਬਾਹਰ ਜਾਣਾ ਹੈ?
ਹਾਂਜੀ ਹਾਂਜੀ।
ਤੇ ਕਿਹੜੀ ਸਾਈਡ ਜਾਣਾ ਤੁਸੀਂ?
ਅਸੀਂ ਜਾਣਾ ਚੰਡੀਗੜ੍ਹ। ਚੰਡੀਗੜ੍ਹ।
ਚੰਡੀਗੜ੍ਹ ਜਾਣਾ ਹੈ।
1.5 ਘੰਟਾ ਹੋ ਗਿਆ ਟ੍ਰੈਫਿਕ 'ਚ ਫਸੇ ਨੂੰ ਸਾਨੂੰ। ਸਾਡੀ ਫੈਮਿਲੀ ਨਾਲ, ਬਜ਼ੁਰਗ ਬੰਦਾ ਨਾਲ ਹੈ, ਬਾਪੂ ਨਾਲ ਹੈ, ਇੰਨੇ ਪਰੇਸ਼ਾਨ ਹੋਏ ਪਏ ਨਾ 1.5 ਘੰਟੇ ਦੇ।
ਨਹੀਂ ਹੋਇਆ, ਜਦੋਂ ਵੀ ਅਸੀਂ ਆਉਣੇ ਇੱਥੇ ਹੀ ਸਾਨੂੰ ਕੰਡੀਸ਼ਨ ਮਿਲੀ ਹੈ।
ਬਿਲਕੁਲ, ਲੋਕ ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਨੇ ਕੰਮਾਂ ਤੇ ਜਾਣਾ ਹੈ ਜਾਂ ਜਿਨ੍ਹਾਂ ਨੇ ਸ਼ਹਿਰੋਂ ਬਾਹਰ ਜਾਣਾ ਹੈ, ਉਹ ਉਡੀਕ ਕਰਦੇ ਹੋਏ ਨਜ਼ਰ ਆ ਰਹੇ ਹੈ। ਇੱਕ ਨਹੀਂ, ਤੁਸੀਂ ਇੱਥੇ ਕਿੰਨੇ ਲੋਕ ਦੇਖ ਸਕਦੇ ਹੋ ਜਿਹੜੇ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ। ਕਈਆਂ ਨੇ ਆਪਣੇ ਕੰਮਾਂ ਤੇ ਜਾਣਾ ਹੈ, ਕਈਆਂ ਨੇ, ਇੱਕ ਐਂਬੂਲੈਂਸ ਜਿਹੜੀ ਹੈ ਇਹ ਵੀ ਰਾਹ 'ਚ ਹੀ ਫਸੀ ਹੋਈ ਲੱਗ ਰਹੀ ਹੈ। ਐਂਬੂਲੈਂਸ ਹੈ, ਕੋਈ ਪੇਸ਼ੈਂਟ ਤਾਂ ਨਹੀਂ ਹੈ?
ਪੇਸ਼ੈਂਟ ਹੈ।
ਪੇਸ਼ੈਂਟ ਹੈ इसमें?
हाँ, है।
ਉਹ ਦੇਖੋ ਜੀ, ਅੰਦਰ ਪੇਸ਼ੈਂਟ ਪਿਆ ਹੋਇਆ ਹੈ, ਐਂਬੂਲੈਂਸ ਜਾਮ ਦੇ ਵਿੱਚ ਫਸੀ ਹੋਈ ਹੈ ਔਰ ਬਾਰੀ ਦਾ ਇੰਤਜ਼ਾਰ ਕਰ ਰਹੇ ਹੈ ਕਿ ਹੂਟਰ ਦਿੱਤਾ ਜਾ ਰਿਹਾ ਐਂਬੂਲੈਂਸ ਦਾ ਕਿ ਐਂਬੂਲੈਂਸ ਨੂੰ ਜਿਹੜਾ ਨਿਕਲਣ ਦਿੱਤਾ ਜਾਵੇ। ਇਸ ਤੋਂ ਬਾਅਦ ਹੁਣ ਪੁਲਿਸ ਐਂਬੂਲੈਂਸ ਨੂੰ ਕਢਾਉਂਦੀ ਹੋਈ ਨਜ਼ਰ ਆ ਰਹੀ ਹੈ ਕਿ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਫਸਿਆ ਹੋਇਆ ਹੈ ਔਰ ਪੇਸ਼ੈਂਟ ਪਏ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਰਸਤਾ ਦੇ ਦਿੱਤਾ ਜਾਵੇ, ਪਰ ਇੱਥੇ ਪੁਲਿਸ ਵਾਲੇ ਰੋਕਦੇ ਨਜ਼ਰ ਆ ਰਹੇ, ਪੁਲਿਸ ਵਾਲੇ ਰੋਕਦੇ ਹੋਏ ਨਜ਼ਰ ਆ ਰਹੇ ਹੈ ਟ੍ਰੈਫਿਕ ਨੂੰ ਕਿ ਕਿਸ ਰਸਤਾ ਮਿਲਿਆ ਵੀ ਰਹੀ ਜਾਣ ਨੂੰ।
2 ਘੰਟੇ ਹੋ ਗਏ ਪਿੱਛੇ ਬੈਠੇ ਆ, ਉਹ ਗੱਡੀ ਪਿੱਛੇ ਖਲੋਤੀ ਆ, ਫਸੇ ਪਏ ਆ, ਕੋਈ ਜਾਮ ਲੱਗਿਆ ਹੋਇਆ ਤਾਂ ਪਹਿਲੇ ਕੋਈ ਦੱਸੋ ਨਾ।
बिजनेस रुक गया है, कब 2-2.5 घंटे से वेट कर रहे हैं।
ਅੱਛਾ, ਨਹੀਂ, ਇਹ ਬਿਜ਼ਨਸ ਇਸ ਲਈ ਸਟ੍ਰਾਈਕ ਕੀਤੀ ਗਈ ਹੈ ਕਿ ਜਿਹੜੇ ਮਜ਼ਦੂਰ ਮੰਗਾ ਪਤਾ ਤੁਹਾਨੂੰ?
पता नहीं भाई क्या बात है, हम तो बहुत तंग हैं यार।
ਮੰਗਾ ਪਤਾ?
नहीं, इसका नहीं पता हमें।
ਮੰਗਾਂ ਪਤਾ ਨਹੀਂ, ਕੋਈ ਸਰਕਾਰੀ ਫੂਡ ਬਾਟ ਦੀਆਂ ਕਹਿੰਦਾ।
ਅੱਛਾ, ਆਮ ਲੋਕਾਂ ਨੂੰ ਮੰਗਾਂ ਬਾਰੇ ਕੁਝ ਨਹੀਂ ਪਤਾ ਕਿ ਕਿਸ ਮੰਗਾਂ ਕਰਕੇ ਇਹ ਸਟ੍ਰਾਈਕ ਜਿਹੜੀ ਹੈ ਚੱਲ ਰਹੀ ਹੈ।
ਪ੍ਰੋਬਲਮ ਬਹੁਤ ਆ ਰਹੀ ਹੈ।
ਆਮ ਲੋਕ ਪਰੇਸ਼ਾਨ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਐਂਬੂਲੈਂਸ ਪਿੱਛੇ ਖਲੋਤੀ, ਉਹਨੂੰ ਵੀ ਵੇਟ ਬਹੁਤ ਕਰਨੀ ਪਈ।
ਵੇਟ ਆਇਆ ਭਾਈ, ਘੰਟਾ ਡੇਢ ਘੰਟਾ ਲਾ ਕੇ ਜੇ ਮਰੀਜ਼ ਨੂੰ ਕੁਝ ਹੋ ਜਾਂਦਾ ਫੇਰ।
ਸਮਝਦਾ ਨਾ ਮੇਰੀ ਗੱਲ ਨੂੰ?
ਐਂਬੂਲੈਂਸ ਨੂੰ ਤਾਂ ਰਾਹ ਦੇ ਦੇਣਾ ਚਾਹੀਦਾ।
ਓਏ ਐਂਬੂਲੈਂਸ ਵਾਲੇ ਨੂੰ ਕੋਈ ਉਹਦੇ ਵਿੱਚ ਕੋਈ ਪੇਸ਼ੈਂਟ ਬੈਠਾ, ਕੁਛ ਹੋ ਜਾਂਦਾ, ਜਵਾਬ ਦਿੰਦਾ ਕੋਈ? ਇਹ ਜਵਾਬ ਦੱਸੋ, ਜਵਾਬ ਕਿਸੇ ਨੇ ਨਹੀਂ ਦੇਣਾ। ਮੰਗਾਂ ਤੇ ਸਾਰੇ ਚੱਕ ਕੇ ਬਹਿ ਜਾਂਦੇ ਨੇ, ਮੂੰਹ ਚੱਕ ਕੇ ਰੇੜੇ ਲਾਤਾ। ਕੋਈ ਜਵਾਬ ਦੋ ਨਾ ਇੱਧਰ ਕਿਸੇ ਨੂੰ ਕੁਛ ਹੁੰਦਾ ਤੇ। ਹੁਣ ਗੱਡੀ ਦੇ ਵਿੱਚ ਕਿੰਨਾ ਜਾਮ ਹੈਗਾ, ਸਮਰਾਲਾ ਚੌਂਕ ਤੱਕ ਜਾਮ ਲੱਗਿਆ, ਕੌਣ ਜ਼ਿੰਮੇਦਾਰ ਹੈ? ਨਾ ਗੱਡੀ ਇੱਧਰ ਕੱਢਣ ਨੂੰ, ਨਾ ਇੱਧਰ ਕੱਢਣ ਨੂੰ।
ਬਿਲਕੁਲ, ਸਕੂਲਾਂ ਤੋਂ ਬੱਚੇ ਲਿਜਾਣ ਦਾ ਸਮਾਂ ਹੈ ਔਰ ਉਹ ਵੀ ਦੇਖਦੇ ਹੋਏ ਚੱਲ ਰਹੇ ਨੇ ਕਿ ਕਿੱਥੋਂ ਲਿਜਾਣੇ ਆ। ਖੁਦ ਮਿਲਟਰੀ ਦੀਆਂ ਗੱਡੀਆਂ ਵੀ ਜਿਹੜੀਆਂ ਨੇ, ਦੋ ਪਿੱਛੇ ਗੱਡੀਆਂ ਵੀ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਰਸਤਾ ਮਿਲ ਜਵੇ ਕਿਤੇ ਜਾਣ ਨੂੰ, ਰਸਤਾ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਰ ਕੋਈ ਸ਼ਾਰਟਕਟ ਲੱਭ ਰਿਹਾ, ਪਰ ਇੱਧਰੋਂ ਤੁਸੀਂ ਦੇਖ ਸਕਦੇ ਹੋ ਪੂਰਾ ਜਮਾਲਪੁਰ ਚੌਕ ਜਾਮ ਦਿਖਾਈ ਦੇ ਰਿਹਾ ਹੈ ਔਰ ਸਕੂਲ ਵਾਲੇ ਬੱਚੇ ਜਿਹੜੇ ਨੇ ਉਹਨਾਂ ਦੀ ਛੁੱਟੀ ਦਾ ਵੀ ਟਾਈਮ ਹੋ ਚੁੱਕਾ ਹੈ। ਇਹ ਜਿਹੜਾ ਜਾਮ ਹੈ ਤਕਰੀਬਨ ਸਮਰਾਲਾ ਚੌਕ ਤੱਕ ਪੂਰੀ ਤਰ੍ਹਾਂ ਨਾਲ ਰੋਡ ਜਾਮ ਦਿਖਾਈ ਦੇ ਰਹੀ ਹੈ। ਪੁਲਿਸ ਮੁਲਾਜ਼ਮ ਧਿਆਨ ਰੱਖ ਰਹੇ ਨੇ ਕਿ ਜਿਹੜੇ ਐਮਰਜੈਂਸੀ ਸਰਵਿਸਿਜ਼ ਲਈ ਵਹੀਕਲ ਚੱਲਦੇ ਆ ਉਹਨਾਂ ਨੂੰ ਜਿਹੜਾ ਧਿਆਨ ਨਾਲ ਕਢਾ ਦਿੱਤਾ ਜਾਵੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਲੋਕ ਇੱਥੇ ਰਿਕੁਐਸਟ ਕਰਦੇ ਹੋਏ ਨਜ਼ਰ ਆ ਰਹੇ ਹੈ ਕਿ ਗੱਡੀ ਕਢਵਾ ਦਿੱਤੀ ਜਾਵੇ ਉਹਨਾਂ ਦੀ।
ਅਗਰ ਸੈਂਟਰ 'ਚ ਖੜੀ ਹੈ, ਲਿਆਓ ਗੱਡੀ ਅੱਗੇ ਨੂੰ। ਸਰਦਾਰ ਸਾਹਿਬ, ਕਰੋ ਯਾਰ ਇੱਧਰ ਨੂੰ।
ਸਰ, ਜਿਹੜੀ ਐਮਰਜੈਂਸੀ ਵਹੀਕਲ ਫਸੇ ਆ ਉਹਨਾਂ
ਐਮਰਜੈਂਸੀ ਜ਼ਰੂਰ ਕਢਵਾਏ ਜਾ ਰਹੇ ਆ ਜੀ।
ਧਿਆਨ ਰੱਖਿਆ ਜਾ ਰਿਹਾ, ਕੋਈ ਦਿੱਕਤ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ। ਆਹ ਦੇਖਿਓ ਤੁਸੀਂ ਮਾੜਾ ਜਿਹਾ ਸਾਈਡ ਤੇ ਹੋ ਜਾਓ।
ਜਿਹੜੇ ਐਮਰਜੈਂਸੀ ਵਹੀਕਲਸ ਹੈ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਕਿ ਕੋਈ ਐਂਬੂਲੈਂਸ ਜਿਹੜੀ ਹੈ ਉਹ ਨਾ ਫਸੀ ਹੋਵੇ ਜਾਂ ਫਿਰ ਸਕੂਲ ਵੈਨ ਹੈ, ਉਹ ਬੱਚੇ ਜਿਹੜੇ ਨੇ ਸਕੂਲ ਦੀ ਵੈਨ ਦੇ ਵਿੱਚ ਨਾ ਫਸੇ ਹੋਣ, ਉਹਨਾਂ ਨੂੰ ਰਸਤਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੂਟ ਜਿਹੜਾ ਬਣਾਇਆ ਜਾ ਰਿਹਾ ਤਾਂ ਜੋ ਕਿਸੇ ਵੀ ਕ੍ਰਿਟੀਕਲ ਸਰਵਿਸਿਜ਼ ਲਈ ਜਾਂ ਕ੍ਰਿਟੀਕਲ ਸਮੇਂ ਲਈ ਰੋਡ ਜਿਹੜਾ ਹੈ ਉਹ ਖੁੱਲ੍ਹਾ ਰੱਖਿਆ ਜਾ ਸਕੇ। ਜਿਨ੍ਹਾਂ ਦੇ ਕਰਕੇ ਹੜਤਾਲ ਰੱਖੀ ਗਈ ਹੈ ਉਹ ਵੀ ਇਸ ਧਰਨੇ ਦੇ ਵਿੱਚ ਫਸੇ ਹੋਏ ਨਜ਼ਰ ਆ ਰਹੇ ਹੈ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਇਹਨਾਂ ਦੇ ਹੱਕ ਦੀ ਹੜਤਾਲ ਹੈ, ਕਿੰਨਾ ਕੁ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਹੈ। ਵੀਰੇ ਜੀ, ਤੁਹਾਡੇ ਹੱਕ ਦੀ ਹੜਤਾਲ ਚੱਲਦੀ ਪਈ ਹੈ, ਕਿੰਨਾ ਕੁ ਸਾਥ ਹੈ?
ਵੀਰੇ ਯਾਰ, ਕੁਛ ਨਹੀਂ ਕਹਿ ਸਕਦੇ ਅਸੀਂ।
ਕੁਝ ਨਹੀਂ ਕਹਿ ਸਕਦੇ।
ਨਾ ਨਾ ਯਾਰ, ਕੀ ਹੁਣ ਲੋਕ ਵੀ ਪਰੇਸ਼ਾਨ ਹੁੰਦੇ ਨੇ ਯਾਰ। ਜਗ੍ਹਾ ਜਗ੍ਹਾ ਧਰਨਾ ਲਾਉਣਾ ਵੀ ਨਹੀਂ ਠੀਕ।
ਜਗ੍ਹਾ ਜਗ੍ਹਾ ਧਰਨਾ ਲਾਉਣਾ ਵੀ ਨਹੀਂ ਠੀਕ, ਪਰ ਕਿਸਾਨ ਜਥੇਬੰਦੀਆਂ ਵੀ ਤਾਂ ਇਹੀ ਕੁਝ ਕਰਦੀਆਂ।
ਉਹ ਯਾਰ ਮਾੜਾ ਇੰਨਾ ਨਹੀਂ ਕਰਨਾ ਚਾਹੀਦਾ ਧਰਨਾ।
ਲੋਕ ਨਹੀਂ ਤੰਗ ਹੋਣੇ ਚਾਹੀਦੇ।
ਲੋਕ ਪਰੇਸ਼ਾਨ ਹੁੰਦੇ ਨੇ, ਕੀ ਫਾਇਦਾ, ਕਿੰਨੀ ਪਬਲਿਕ ਖੱਜਲ ਖਵਾਰ ਹੋ ਰਹੀ ਆ।
ਤੁਸੀਂ ਦੇਖ ਸਕਦੇ ਹੋ ਕਿਸਾਨ ਨੇ ਗੰਨਾ ਲੈ ਕੇ ਆ ਰਹੇ ਨੇ, ਖੁਦ ਕਹਿ ਰਹੇ ਨੇ ਕਿ ਧਰਨਾ ਪ੍ਰਦਰਸ਼ਨ ਹੋਣਾ ਚਾਹੀਦਾ ਹੈ, ਪਰ ਲੋਕ ਪਰੇਸ਼ਾਨ ਨਹੀਂ ਹੋਣੇ ਚਾਹੀਦੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.